ਜਿਹੜਾ ਅੱਜ ਦਾ ਵੱਖ-ਵੱਖ ਜਥੇਬੰਦੀਆਂ ਨੇ ਇੱਥੇ ਬਹੁਤ ਵੱਡਾ ਜਿਹੜਾ ਵਿਸ਼ਾਲ ਇਕੱਠ ਹੈ, ਕਿਵੇਂ ਲੱਗਦਾ ਵੀ ਲੋਕਾਂ ਨੂੰ ਹੋਰ ਇਸ ਤੋਂ ਵੱਡਾ ਲਾਮਬੰਦੀ ਹੋਣੀ ਚਾਹੀਦੀ, ਜਿਵੇਂ ਸਰਕਾਰਾਂ ਨੇ ਵੱਡੇ ਵੱਡੇ ਕਰੇ?
ਵੀਰ ਜੀ, ਮੇਰਾ ਨਾਮ ਹਰਪ੍ਰੀਤ ਕੌਰ ਧੂਰੀ, ਨਾਰੀ ਏਕਤਾ ਜਬਰ ਵਿਰੋਧੀ ਫਰੰਟ ਦੀ ਸੂਬਾ ਆਗੂ, ਜੋ ਮਜ਼ਦੂਰ ਔਰਤਾਂ ਦੀ ਜਥੇਬੰਦੀ ਆ। ਵੀਰ ਜੀ, ਇਹ ਮਜ਼ਦੂਰ, ਕਿਸਾਨ, ਸਟੂਡੈਂਟ, ਹੋਰ ਵੀ ਵੱਖ-ਵੱਖ ਜਿਹੜੇ ਜਥੇਬੰਦੀਆਂ ਵੱਲੋਂ ਅੱਜ ਸੰਗਰੂਰ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ। ਜਿਹੜੀ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਆ, ਝਾੜੂ ਸਰਕਾਰ ਆ, ਇਹ ਸੱਚੋ ਹੀ ਝਾੜੂ ਸਰਕਾਰ ਆ, ਇਹਨੇ ਝਾੜੂ ਫੇਰ ਕੇ ਰੱਖ ਦਿੱਤਾ, ਪੰਜਾਬ ਦਾ ਸਫਾਇਆ ਕਰਤਾ। ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀਗੇ, ਇੱਕ ਗੀਤ ਗਾਉਂਦੇ ਹੁੰਦੇ ਸੀਗੇ, "ਮਘਦਾ ਰਹੀਂ ਸੂਰਜਾ ਵੇ ਕਮੀਆਂ ਦੇ ਵਿਹੜੇ।" ਅੱਜ ਕਮੀਆਂ ਦੇ ਵਿਹੜਿਆਂ ਦੇ ਵਿੱਚ ਕਦੇ ਝਾਤੀ ਵੀ ਨਹੀਂ ਮਾਰੀ। ਉਹੀ ਕਮੀਆਂ ਦੇ ਵਿਹੜਿਆਂ ਨੂੰ ਜੇ ਸਾਡੇ ਤੀਜੇ ਹਿੱਸੇ ਪੰਚਾਇਤੀ ਜ਼ਮੀਨ ਦੀ ਗੱਲ ਆਉਂਦੀ ਆ, ਤਾਂ ਸਾਡੇ ਹੀ ਮਜ਼ਦੂਰਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਤਾੜਿਆ ਜਾਂਦਾ। ਇੱਥੇ ਤੱਕਰ ਕਿ ਇਹਨਾਂ ਨੇ ਕੁਮਾਰੀਆਂ ਬੱਚੀਆਂ ਵੀ ਨਹੀਂ ਬਖਸ਼ੀਆਂ ਹੈਗੀਆਂ, ਉਹਨਾਂ ਨੂੰ ਵੀ ਸਟੂਡੈਂਟਾਂ ਨੂੰ ਜੇਲ੍ਹਾਂ ਦੇ ਵਿੱਚ ਤਾੜਤਾ। ਇੰਨਾ ਕੁ ਤਸ਼ੱਦਦ ਕੀਤਾ ਕਿ ਸੋਸ਼ਲ ਮੀਡੀਆ ਤੇ ਵੀ ਵੀਡੀਓ ਇੰਨੀ ਵਾਇਰਲ ਨਹੀਂ ਹੋਈ। ਹੋਰ ਬਹੁਤ ਵੀਡੀਓ ਵਾਇਰਲ ਹੁੰਦੀਆਂ ਨੇ, ਪਰ ਪਿਛਲੇ ਦਿਨੀਂ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਵੱਡੇ ਪੱਧਰ ਤੇ ਇਕੱਠ ਕਰਕੇ ਇੱਕ ਰਾਜੇ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ, ਹੱਕ ਜਤਾਉਣ ਦੀ ਕੋਸ਼ਿਸ਼ ਕੀਤੀ ਆ, ਆਪਦੀ ਹੱਕੀ ਮੰਗਾਂ ਲਈ ਮੁਜ਼ਾਹਰਾ ਕੀਤਾ, ਤਾਂ ਉਹਨਾਂ ਨੂੰ ਵੱਡੀ ਪੱਧਰ ਤੇ ਸਾਡੀਆਂ ਮਾਵਾਂ ਭੈਣਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਤਾੜਿਆ ਗਿਆ। ਇਹ ਬੁੱਚੜ ਸਰਕਾਰ ਆ, ਇਹ ਸਾਡੇ ਜਿਹੜੇ ਖਾਸ ਕਰਕੇ ਕਿਰਤੀ ਲੋਕਾਂ ਤੋਂ ਅੱਖਾਂ ਨੂੰ ਲਾ ਕੇ ਥੁੱਕ ਸਾਡੇ ਵਿਹੜਿਆਂ ਦੇ ਵਿੱਚ ਆ ਕੇ ਵੋਟਾਂ ਵਸੂਲਣੀਆਂ, ਸਾਨੂੰ ਭਾਵੁਕ ਕਰਕੇ। ਪਰ ਸਾਡੇ ਲੋਕ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਜਾਗ ਗਏ ਨੇ। ਇਹ ਹੋਰ ਵੀ ਅਸੀਂ ਵੱਡੀ ਪੱਧਰ ਤੇ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ। ਜੇ ਇੱਥੇ ਵੀ ਇਹਨਾਂ ਨੇ, ਅਸੀਂ ਕਹਿੰਦੇ ਆ ਵੀ ਜਿਹੜੇ ਜਿੰਨੇ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ, ਹੋਰ ਸਟੂਡੈਂਟਾਂ ਵੱਲੋਂ ਗ੍ਰਿਫਤਾਰੀਆਂ ਹੋਈਆਂ ਨੇ, ਉਹ ਫੌਰੀ ਤੌਰ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਬਗੈਰ ਕਿਸੇ ਸ਼ਰਤ। ਨਹੀਂ, ਏਦੂੰ ਵੀ ਅਸੀਂ ਵੱਡਾ ਇਕੱਠ ਕਰਕੇ ਜਾਵਾਂਗੇ। ਸਾਡੀਆਂ ਮਾਵਾਂ ਭੈਣਾਂ ਗ੍ਰਿਫਤਾਰ ਕੀਤੀਆਂ ਸੀਆਂ, ਸਾਡੀਆਂ ਮਾਵਾਂ ਭੈਣਾਂ ਹੋਰ ਵੀ ਵੱਡੀ ਪੱਧਰ ਤੇ ਆਈਆਂ ਨੇ। ਇਹ ਸਰਕਾਰ ਨੂੰ ਝਾਤੀ ਮਾਰ ਲੈਣੀ ਚਾਹੀਦੀ ਆ। ਇਹ ਗੁਰੂ ਪੀਰਾਂ ਦੀ ਧਰਤੀ ਆ, ਇਹ ਮਾਈ ਭਾਗੋ ਸਵਿਤਰੀ ਮਾਵਾਂ ਜਿਹੜੀਆਂ ਸਾਡੀਆਂ ਨੇ ਸ਼ਹਾਦਤਾਂ ਕੀਤੀਆਂ ਨੇ, ਇਹ ਉਹਨਾਂ ਦੀ ਧਰਤੀ ਆ। ਅਸੀਂ ਉਹਨਾਂ ਦੇ ਵਾਰਸ ਆ, ਅਸੀਂ ਡਰਾਂਗੇ ਨਹੀਂ, ਦਬਾਂਗੇ ਨਹੀਂ। ਸਵਿਤਰੀ ਬਾਈ ਫੂਲੇ ਮਾਵਾਂ ਨੇ ਸਾਡੀਆਂ ਨੇ ਸ਼ਹਾਦਤਾਂ ਦਿੱਤੀਆਂ ਨੇ, ਅਸੀਂ ਸ਼ਹਾਦਤਾਂ ਪਿੱਛੇ ਨਹੀਂ ਹਟਾਂਗੇ, ਨਾ ਹੀ ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਹਟਾਂਗੇ। ਕੋਈ ਜੇਲ੍ਹਾਂ ਦੇ ਵਿੱਚ ਤਾੜ ਕੇ ਕੋਈ ਸਾਨੂੰ ਇਹ ਡਰਾਉਣ ਦੀ, ਕੁੱਟਣ ਦੀ, ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਡਰਦੇ ਨਹੀਂ, ਦਬਦੇ ਨਹੀਂ, ਅਸੀਂ ਡਟ ਕੇ ਇਹ ਝਾੜੂ ਸਰਕਾਰ ਦਾ ਮੁਕਾਬਲਾ ਕਰਾਂਗੇ। ਇੱਕ ਕਮੇਡੀ ਕਰਨ ਵਾਲੀ ਸਰਕਾਰ, ਇਹ ਕਮੇਡੀ ਕਰਨ ਵਾਲੀ ਸਰਕਾਰ ਨੂੰ, ਮੁੱਖ ਮੰਤਰੀ ਨੂੰ ਇੱਕ ਕੁਰਸੀ ਦੇਤੀ, ਸੱਤਾ ਦੇ ਵਿੱਚ ਆ ਗਈ ਸਰਕਾਰ। ਬਹੁਤ ਵੱਡੀ ਪੱਧਰ ਤੇ ਖਾਸ ਕਰਕੇ ਸਾਡੇ ਮਜ਼ਦੂਰਾਂ ਨੇ ਹੀ ਵੋਟਾਂ ਪਾਈਆਂ ਨੇ, ਪਰ ਮਜ਼ਦੂਰ ਹੀ ਤਸੱਲੀ ਕਰਾਉਣਗੇ, ਸਰਕਾਰ ਦੀ ਧੌਣ ਚੋਂ ਕਿੱਲਾ ਕੱਢਣਗੇ।